ਪਿੰਡ ਜੀਦਾ ਵਿਖ਼ੇ ਹੋਏ ਬਲਾਸਟ ਨੂੰ ਲੈ ਕੇ ਐੱਸਐੱਸਪੀ ਮੈਡਮ ਨੇ ਬਹੁਤ ਵੱਡੇ ਖੁਲਾਸੇ ਕੀਤੇ। ਐੱਸਐੱਸਪੀ ਮੈਡਮ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਬੰਬ ਡਿਸਪੋਜ਼ਲ ਦੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਹਨ ਤੇ ਇਹ ਗੁਰਪ੍ਰੀਤ ਸਿੰਘ ਸਨ of Jagtar Singh ਨੂੰ ਨੋਮੀਨੇਟ ਕਰਕੇ ਤੇ ਉਸ ਦੇ ਮੋਬਾਈਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਨਵੈਸਟੀਗੇਸ਼ਨ ਦੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ, ਜੋ ਕਿ ਇੱਕ ਲਾਅ ਦਾ ਸਟੂਡੈਂਟ ਹੈ ਤੇ ਲਗਾਤਾਰ ਆਪੱਤੀਜਨਕ ਵੀਡੀਓ ਵਗੈਰਾ ਦੇਖਦਾ ਰਹਿੰਦਾ ਸੀਗਾ। ਪੂਰਾ ਮਾਮਲਾ ਜਾਣਦੇ ਹਾਂ ਮੈਡਮ ਐਸਐਸਪੀ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਇਸ ਕੇਸ ਦੀ ਅਪਡੇਟ ਇਹ ਹੈ ਕਿ ਜੀ ਅਸੀਂ FIR number 198 police station ਨਈਆਂਵਾਲਾ ਚ 11 ਤਰੀਕ ਦੀ ਡੇਟ 'ਚ ਐਕਸਪਲੋਸਿਵ ਸਬਸਟੈਂਸਸ ਐਕਟ ਦੇ ਰੈਲੇਵੈਂਟ ਸੈਕਸ਼ਨਸ ਔਰ BNS ਦੇ ਜਿਹੜੇ ਵੀ ਰੈਲੇਵੈਂਟ ਸੈਕਸ਼ਨਸ ਹੈ, ਉਹਦੇ ਤਹਿਤ FIR lodge ਕਰ ਦਿੱਤਾ ਹੈ, ਜਿਹਦੇ 'ਚ ਅਕਿਊਜ਼ਡ ਜਿਹੜਾ ਲੜਕਾ ਗੁਰਪ੍ਰੀਤ ਸਿੰਘ ਹੈ, ਸਨ ਆਫ ਜਗਤਾਰ ਸਿੰਘ, ਉਹਨੂੰ ਨੋਮੀਨੇਟ ਕੀਤਾ ਹੈ ਤੇ ਮਾਮਲੇ ਦੀ ਤਫਤੀਸ਼ 'ਚ ਹੋਰ ਜੋ ਵੀ ਇਹਦੇ 'ਚ ਇਨਵੋਲਵਡ ਆਣਗੇ, ਉਹਨਾਂ ਨੂੰ ਅਸੀਂ ਨੋਮੀਨੇਟ ਕਰਾਂਗੇ। ਔਰ ਫਿਲਹਾਲ ਜਿਹੜਾ ਸੀਨ ਆਫ ਕ੍ਰਾਈਮ ਹੈ, ਉਹਦੇ 'ਚ ਸਾਡੀ ਬੰਬ ਡਿਸਪੋਜ਼ਲ ਟੀਮ ਕੱਲ੍ਹ ਦੀ ਕੰਮ ਕਰ ਰਹੀ ਹੈ। ਅੱਜ ਸਾਨੂੰ ਜਿਹੜਾ ROV ਹੁੰਦਾ ਹੈ, ਰਿਮੋਟ ਆਪਰੇਟਡ ਵਹੀਕਲ, ਉਹ ਵੀ ਪ੍ਰੋਵਾਈਡ ਹੋ ਗਿਆ ਹੈ। ਉਹਦੇ 'ਚ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਇਹਨਾਂ ਦੇ ਫੋਨ ਅਸੀਂ ਕਬਜ਼ੇ 'ਚ ਲੈ ਲਏ ਆ ਦੋਸ਼ੀ ਦੇ ਤੇ ਉਹਦੀ ਫੋਰੈਂਸਿਕਸ ਚੱਲ ਰਹੀ ਹੈ ਔਰ ਇਹਨਾਂ ਦੇ ਜੋ ਵੀ ਫਾਈਨੈਂਸ਼ੀਅਲ ਐਂਗਲ ਵੀ ਦੇਖੇ ਜਾਣਗੇ। ਤੇ ਹੁਣ ਤੱਕ ਜਿਹੜਾ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ ਹੈ, ਇਹਦੇ ਫੋਨ 'ਚ ਲੜਕੇ ਦੇ ਜ਼ਰੂਰ ਸਾਨੂੰ ਕੁਝ ਮੁਸਲਿਮ ਰੈਡੀਕਲ ਐਲੀਮੈਂਟਸ ਦੇ ਨਾਲ ਇਹਨੇ ਕਾਫੀ ਜ਼ਿਆਦਾ ਵੀਡੀਓਜ਼ ਇਹਦੇ ਫੋਨ 'ਚ ਲੱਭੀਆਂ ਜੋ ਇਹ ਦੇਖਦਾ ਰਹਿੰਦਾ ਸੀਗਾ, ਔਰ ਜੋ ਇਹਨੇ ਕੈਮੀਕਲ ਸਬਸਟੈਂਸਸ ਨੂੰ ਵੀ ਇਸ ਤਰ੍ਹਾਂ ਦੇ ਫਾਰਮੂਲੇ ਟਾਈਪ ਦੀ ਵੀ ਵੀਡੀਓਜ਼ ਇਹਦੇ ਫੋਨ 'ਚ ਮਿਲੀਆਂ ਜੋ ਦੱਸ ਰਹੇ ਵੀ ਕਿਸ ਤਰ੍ਹਾਂ ਐਕਸਪਲੋਸਿਵ ਸਬਸਟੈਂਸ ਤੁਸੀਂ ਤਿਆਰ ਕਰੋ। ਸੋ ਇਸ ਤਰ੍ਹਾਂ ਦੀ ਕਾਫੀ ਆਪੱਤੀਜਨਕ ਚੀਜ਼ਾਂ ਸਾਨੂੰ ਇਹਦੇ ਫੋਨ 'ਚ ਲੱਭੀਆਂ, ਜਿਹਨੂੰ ਅਸੀਂ ਟੈਕਨੀਕਲੀ ਐਨਾਲਾਈਜ਼ ਕਰ ਰਹੇ ਹਾਂ ਔਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਨੂੰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਸਮੱਗਰੀ ਦੀ ਡੀਟੇਲ ਤਾਂ ਇੱਕ ਵਾਰੀ ਸਾਡੀ ਰਿਪੋਰਟ ਆ ਜਾਏ ਫੋਰੈਂਸਿਕ ਦੀ ਤਾਂ ਹੀ ਦੱਸ ਸਕਦੇ। ਸਾਨੂੰ ਤਾਂ ਉਸ ਟਾਈਮ ਇੱਕ ਯੈਲੋ ਟਾਈਪ ਮਟੀਰੀਅਲ ਹੀ ਨਜ਼ਰ ਆਇਆ ਸੀ, ਬਟ ਉਹਦੀ ਟੈਸਟ ਕਰਕੇ ਅਸੀਂ FSL lab 'ਚ ਭੇਜਾਂਗੇ ਔਰ ਜੋ ਐਗਜ਼ੈਕਟ ਉਹਦੇ 'ਚ ਸਬਸਟੈਂਸ ਵਰਤਿਆ ਗਿਆ, ਉਹ ਤੁਹਾਨੂੰ ਉਦੋਂ ਹੀ ਦੱਸ ਸਕਦੇ ਹਾਂ। ਇਹਦੇ 'ਚ ਤਾਂ ਜੀ ਉਹਨੇ ਇਹੀ ਦੱਸਿਆ ਹੈ ਕਿ ਮੈਂ ਕਾਫੀ ਦੇਰ ਦਾ ਇਸ ਤਰ੍ਹਾਂ ਦੀ ਵੀਡੀਓਜ਼ ਦੇਖ ਰਿਹਾ ਸੀ ਔਰ ਕਾਫੀ ਉਹ ਬ੍ਰੇਨ ਵਾਸ਼ ਟਾਈਪ ਮੈਨੂੰ ਲੱਗਿਆ, ਜੋ ਉਹਨੇ ਦੱਸਿਆ ਵੀ ਇੱਦਾਂ ਦਾ ਕੁਝ ਕੰਮ ਕਰਨ ਨਾਲ ਤੁਹਾਨੂੰ ਕੀ ਅੱਗੇ ਤੁਸੀਂ, ਮਤਲਬ ਕਾਫੀ ਆਬਜੈਕਸ਼ਨੇਬਲ ਚੀਜ਼ਾਂ ਉਹਨੇ ਦੱਸੀਆਂ, ਬਟ ਸਟਿਲ ਅਸੀਂ ਹਲੇ ਤਫਤੀਸ਼ ਕਰ ਰਹੇ ਹਾਂ, ਹਲੇ ਮੁੱਢਲੀ ਸਟੇਜ ਹੈ, ਜੋ ਵੀ ਸਾਹਮਣੇ ਆਏਗਾ ਅਸੀਂ ਤੁਹਾਨੂੰ ਦੱਸਾਂਗੇ। ਫੋਨ 'ਚ ਸਾਨੂੰ ਇੱਕ ਮਿਲਿਆ ਹੈ ਜੀ ਕਿ ਇਹਨੇ ਇੱਕ ਟਿਕਟ ਬੁੱਕ ਕੀਤੀ ਹੋਈ ਹੈ, ਪਰ ਉਹਦੀ ਆਥੈਂਟਿਸਿਟੀ ਵੀ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ। ਲੜਕਾ ਜੀ 19 ਸਾਲ ਦਾ ਹੈ ਗੁਰਪ੍ਰੀਤ ਸਿੰਘ। ਇਹਨੇ ਰੀਸੈਂਟਲੀ 12ਵੀਂ ਲੋਕਲ ਇੱਕ ਸਕੂਲ ਤੋਂ ਕੀਤੀ ਹੈ ਤੇ ਹੁਣ ਇਹ ਫਸਟ ਈਅਰ BA LLB ਕਰ ਰਿਹਾ ਸੀਗਾ ਬਠਿੰਡਾ ਲਾਅ ਕਾਲਜ। ਔਰ ਪਿੰਡ ਵਾਲੇ ਔਰ ਫੈਮਿਲੀ ਦੱਸਦੀ ਵੀ ਪੜ੍ਹਾਈ 'ਚ ਚੰਗਾ ਸੀਗਾ, 12ਵੀਂ 'ਚ ਵਧੀਆ ਨੰਬਰ ਲਏ ਹੈ, ਔਰ ਬਟ ਇਹ ਕਹਿੰਦੇ ਬਿਲਕੁਲ ਵੀ ਕਿਸੇ ਨਾਲ ਬੋਲਦਾ ਨਹੀਂ ਸੀਗਾ, ਲੋਨਲੀ ਟਾਈਪ ਰਹਿੰਦਾ ਸੀ ਔਰ ਫੋਨ ਦੇਖਦਾ ਰਹਿੰਦਾ ਸੀ।